ਜੀ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂਜੀ, ਮਾਰਨਿੰਗ ਟਾਈਮ ਦੇਖੋ ਜੀ, ਸਾਡੇ ਫੁੱਲ ਖਿੜੇ ਹੋਏ। ਇਹ ਦੁਪਹਿਰ ਖਿੜੀ ਹੈ ਤੇ ਆਹ ਹੈਗੇ ਨੇ ਜੀ ਗਰਮੀਆਂ ਵਾਲੇ ਫੁੱਲ। ਬਸ ਥੋੜ੍ਹਾ ਟਾਈਮ ਨੇ ਇਹ, ਬਸ ਬਹੁਤ ਸੋਹਣੇ ਲੱਗ ਰਹੇ ਹੈ। ਇੱਧਰ ਦੇਖੋ, ਜੁਗਨੂ ਨਾ ਮਸਤੀ ਦੇ ਮੂਡ ਵਿੱਚ ਹੈ ਹੁਣ ਵੀ ਮੈਨੂੰ ਛੇੜੋ।
ਚਾਹ ਬਣਾਉਣ ਲੱਗੀ ਸੀ ਮੈਂ ਹੁਣ ਤੇ ਸੌਂਫ ਲਿਆਂਦੀ ਸੀ, ਦਿਖਾਉਣੀ ਮੈਂ ਤੁਹਾਨੂੰ। ਸੌਂਫ ਦੇ ਵਿੱਚ ਦੇਖੋ ਕਿੰਨਾ ਕਲਰ ਅੱਜ ਕੱਲ੍ਹ ਚੜ੍ਹਾ ਰਹੇ ਨੇ ਤੇ ਬਿਲਕੁਲ ਵੀ ਲੋਕਾਂ ਨੂੰ ਸ਼ਰਮ ਹੀ ਨਹੀਂ ਹੈਗੀ ਕਿ ਕਲਰ ਚੜ੍ਹਾ ਕੇ ਕੀ ਉਹਨਾਂ ਨੂੰ ਮਿਲ ਜੂਗਾ। ਗ੍ਰੀਨ ਕਲਰ ਲਗਾ ਕੇ ਸੌਂਫ ਵੇਚੀ ਜਾਂਦੇ ਆ। ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਮੈਂ ਸਾਰੀ ਸੌਂਫ ਧੋ ਦਿੱਤੀ ਹੈ, ਹਾਲੇ ਵੀ ਇਹਦੇ ਵਿੱਚ ਕਲਰ ਹੈਗਾ ਹੈ। ਇੱਧਰ ਦੇਖੋ, ਆਹ ਕਲਰ ਦੇਖੋ, ਗ੍ਰੀਨ ਕਲਰ ਬਹੁਤ ਇਹਦੇ ਵਿੱਚ ਕਲਰ ਲਗਾ ਕੇ। ਨਹੀਂ ਤਾਂ ਸੌਂਫ ਤਾਂ ਇੱਦਾਂ ਦੀ ਇੰਨੀ ਜ਼ਿਆਦਾ ਗ੍ਰੀਨ ਤਾਂ ਹੁੰਦੀ ਓ ਨਹੀਂ ਹੈਗੀ ਜਿਸ ਤਰ੍ਹਾਂ ਦੀ ਇਹ ਵੇਚਦੇ ਆ। ਕਲਰ ਇੰਨਾ ਜ਼ਿਆਦਾ ਕਲਰ ਚੜ੍ਹਾ ਦਿੰਦੇ ਆ। ਮੈਂ ਤਾਂ ਸਾਰੀ ਧੋ ਦਿੱਤੀ ਹੈ। ਦੱਸੋ, ਲੋਕਾਂ ਦੀ ਸਿਹਤ ਦੇ ਨਾਲ ਕਿੰਨਾ ਖਿਲਵਾੜ ਹੁੰਦਾ ਏ। ਦੇਖੋ, ਦੁਬਾਰਾ ਧੋ ਦਿੱਤੀ ਹੈ। ਆ ਪਹਿਲਾਂ ਧੋਤੀ ਸੀ, ਆ ਹੁਣ ਧੋਤੀ, ਦੁਬਾਰਾ ਧੋਤੀ ਹੈ, ਫਿਰ ਵੀ ਉਨਾ ਹੀ ਕਲਰ ਉਤਰਿਆ। ਚਲੋ ਕੁਛ ਹੱਦ ਤੱਕ ਤਾਂ ਨਿਕਲਿਆ ਕਲਰ।
ਇਹ ਮੈਂ ਪੱਖੇ ਥੱਲੇ ਸੌਂਫ ਸੁੱਕਣ ਵਾਸਤੇ ਰੱਖ ਦਿੱਤੀ ਹੈ। ਆਪਾਂ ਧੁੱਪ ਵਿੱਚ ਨਹੀਂ ਰੱਖਣੀ ਇਹ ਸੌਂਫ।
ਮੈਂ ਗੈਸ ਚੁੱਲ੍ਹਾ ਸਾਫ਼ ਕਰਦੀ ਹਾਂ। ਪਿੰਡ ਜਾਣ ਕਰਕੇ ਕਿ ਨਾ ਇੱਥੇ ਪਿੱਛੋਂ ਡਾਕਟਰ ਸਾਹਿਬ ਨੇ ਦੁੱਧ ਵਗੈਰਾ, ਪਤਾ ਨਹੀਂ ਚਾਹ ਚੂਹ ਕੱਢ ਕੱਢ ਕੇ ਇੰਨਾ ਬੁਰਾ ਹਾਲ ਕੀਤਾ ਪਿਆ। ਅਤੇ ਸ਼ਾਲੂ ਨੇ ਵੀ ਨਹੀਂ ਸਾਫ਼ ਕੀਤਾ ਪਿੱਛੋਂ ਮੇਰੇ, ਅਤੇ ਦੇਖੋ ਕਿੰਨਾ ਹਾਲ ਬੁਰਾ ਕਰਿਆ ਪਿਆ ਹੈ। ਹਾਲੇ ਤਾਂ ਮੈਂ ਇੱਥੋਂ ਸਾਰਾ ਰਗੜ ਦਿੱਤਾ, ਬਾਅਦ ਵਿੱਚ ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਕਿੰਨਾ, ਆਹ ਦੇਖੋ ਕਿੰਨਾ ਗੰਦ ਨਿਕਲਿਆ ਵਿੱਚ ਇੱਥੋਂ। ਇੰਨਾ ਜ਼ਿਆਦਾ ਜੰਮਿਆ ਪਿਆ ਸੀ ਨਾ ਇੱਥੇ ਸਾਰੇ। ਅਤੇ ਪਿੰਡ ਗਈ ਹੋਈ ਸੀ ਬਸ ਪਿੱਛੋਂ ਨਾ ਬਸ ਸ਼ਾਲੂ ਵੀ ਇੱਦਾਂ ਦੀ ਹੋਈ ਹੈ, ਚੰਗੀ ਤਰ੍ਹਾਂ ਦੇਖ ਕੇ ਸਫਾਈ ਕਰਦੀ ਨਹੀਂ ਹੈਗੀ, ਕਾਲਾ ਹੀ ਕਾਲਾ ਹੋਇਆ ਪਿਆ ਸੀ। ਉਹ ਵਾਲੇ ਨੂੰ ਅਸੀਂ ਘੱਟ ਵਰਤਦੇ ਹਾਂ, ਉਹ ਸਾਫ਼ ਰਹਿੰਦਾ ਹੈ। ਹਾਲੇ ਤਾਂ ਮੈਂ ਸਾਫ਼ ਕਰ ਦਿੱਤੇ, ਮੈਂ ਮੈਂ ਕਿਹਾ ਚਲੋ ਵੀਡੀਓ ਬਣਾਉਣੀ ਆ, ਦੱਸਦੀ ਹਾਂ ਵੀ ਕੀ ਹਾਲ ਕਰਦੀਆਂ ਨੇ ਇਹ। ਜਦ ਤੱਕ ਇਹ ਸਿਰ 'ਤੇ ਖੜ੍ਹ ਕੇ ਕੰਮ ਕਰਾਈ ਚੱਲੋ ਤਾਂ ਵਧੀਆ ਕਰਦੀਆਂ ਨੇ, ਨਹੀਂ ਫਿਰ ਆਹ ਹਾਲ ਕਰਦੀਆਂ। ਆਹ ਦੇਖੋ ਕਿੰਨਾ ਗੰਦਾ ਕਰਿਆ ਪਿਆ ਵੀ ਇਹਨੂੰ ਮਾਂਜ ਨਹੀਂ ਸਕਦੀ ਹੈਗੀ ਉਹ। ਦੱਸ ਪਿੱਛੋਂ ਆਹ ਦੇਖੋ ਸਾਰਾ ਹੀ, ਆਹ ਦੇਖੋ ਇਹਦਾ ਤਾਂ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਇਹਨੂੰ ਮੈਂ ਕਰਾਂਗੀ ਸਾਫ਼। ਦੇਖੋ ਸਾਫ਼ ਹੋ ਰਿਹਾ। ਮੈਂ ਇਹਦੇ ਵਿੱਚ ਨਾ ਹਾਰਪਿਕ ਹਾਰਪਿਕ ਪਾਇਆ ਸੀ, ਥੋੜ੍ਹਾ ਸਰਫ, ਫਿਰ ਮਿੱਠਾ ਸੋਡਾ ਜਿਹੜਾ ਹੁੰਦਾ ਨਾ ਉਹ ਪਾਇਆ ਸੀ, ਅਤੇ ਉਹਦੇ ਨਾਲ ਕਾਫੀ ਮਤਲਬ ਇਹ ਵਧੀਆ ਸਾਫ਼ ਹੋ ਰਿਹਾ। ਦੇਖੋ ਕਿੰਨੀ ਦੇਰ ਹੁਣ ਮੈਂ ਡੁਬੋ ਕੇ ਰੱਖਿਆ ਸੀ ਅਤੇ ਸਾਫ਼ ਹੋ ਰਿਹਾ ਬਹੁਤ ਵਧੀਆ। ਦੇਖੋ ਹੁਣ ਕਿੰਨਾ ਸਾਫ਼ ਹੋ ਗਿਆ ਏ। ਪਹਿਲਾਂ ਕਿੰਨਾ ਖਰਾਬ ਕਰਿਆ ਪਿਆ ਸੀ, ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਇੱਦਾਂ ਹੀ ਜੰਮੀ ਗਿਆ ਜੰਮੀ ਗਿਆ ਵਿੱਚ। ਇਹ ਡਾਕਟਰ ਸਾਹਿਬ ਨਾ ਦੁੱਧ ਕੱਢ ਦਿੰਦੇ ਨੇ, ਫਿਰ ਇਹਨਾਂ ਨੇ ਥੋੜ੍ਹਾ ਸਾਫ਼ ਕਰਨਾ ਤਾਂ ਹੁਣ ਸ਼ਾਲ ਸ਼ਾਲੂ ਨੇ ਸਾਫ਼ ਕਰਨਾ ਸੀ। ਉਹ ਦੇਖ ਲਓ ਦੇਖਦੀ ਨਹੀਂ ਸੀ ਹੁੰਦੀ ਹੈਗੀ ਬਿਲਕੁਲ ਵੀ। ਹੁਣ ਦੇਖੋ ਸਾਫ਼ ਹੋ ਗਿਆ।
ਹਾਂਜੀ, ਮੈਂ ਅੱਜ ਲੱਗੀ ਹਾਂ ਜੀ ਗਜਰੇਲਾ ਬਣਾਉਣ। ਇਹ ਹੈਗੇ ਜੀ ਗਾਜਰਾਂ ਅਤੇ ਚੁਕੰਦਰ ਪਈਆਂ ਸੀ ਥੋੜ੍ਹੀਆਂ ਜਿਹੀਆਂ ਗਾਜਰਾਂ ਅਤੇ ਚੁਕੰਦਰ, ਸੋਚਿਆ ਚਲੋ ਉੱਦਾਂ ਤਾਂ ਖਾਧੀਆਂ ਨਹੀਂ ਜਾਂਦੀਆਂ ਅਤੇ ਮੈਂ ਗਜਰੇਲਾ ਬਣਾਉਂਦੀ ਹਾਂ। ਇਹਦੇ ਵਿੱਚ ਮੈਂ ਦੇਸੀ ਘਿਓ ਪਾਇਆ ਸੀ ਅਤੇ ਹੁਣ ਚੀਨੀ ਪਾ ਕੇ ਬਸ ਮੈਂ ਇਹਨੂੰ ਵਿੱਚ ਥੋੜ੍ਹਾ ਜਿਹਾ ਦੁੱਧ ਪਾਉਂਗੀ, ਜ਼ਿਆਦਾ ਦੁੱਧ ਨਹੀਂ ਪਾਉਣਾ ਹੈਗਾ। ਫਿਰ ਇਹਨੂੰ ਮੈਂ ਬੰਦ ਕਰਕੇ ਪਕਾ ਲੈਣਾ ਹੈ।
ਦੇਖੋ ਜੀ, ਮੇਰਾ ਗਜਰੇਲਾ ਬਣ ਗਿਆ ਗਾਜਰਾਂ ਦਾ ਅਤੇ ਚੁਕੰਦਰ ਦਾ। ਆਪਾਂ ਨੇ ਡਰਾਈ ਫਰੂਟ ਉੱਪਰ ਦੀ ਲਗਾ ਕੇ ਦੇਖੋ ਕਿੰਨਾ ਵਧੀਆ ਬਣਿਆ ਹੈ। ਖਾਣ ਨੂੰ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਿਆ ਸੀ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ ਜੀ, ਬਹੁਤ ਹੀ ਟੇਸਟੀ ਬਣਿਆ ਹੈ ਅਤੇ ਹੈਲਦੀ ਹੁੰਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਨੇ ਇਸ ਤਰ੍ਹਾਂ ਦਾ ਹਲਵਾ ਬਣਾਇਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।